Hallelujah, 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 hallelujah. ਸਾਮਰਥੀ, ਸਾਮਰਥੀ, ਸਾਮਰਥੀ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਖੁਦਾਵੰਦ ਖੁਦਾ, ਸੈਨਾਵਾਂ ਦੇ ਯਹੋਵਾ, ਤੇਰਾ ਧੰਨਵਾਦ ਕਰਦੇ ਹਾਂ। ਜਲਾਲੀ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ। ਪਵਿੱਤਰ ਸਾਮਰਥੀ ਜਲਾਲੀ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਮੇਰੇ ਸਾਮਰਥੀ ਖੁਦਾਵੰਦ ਖੁਦਾ, ਤੁਸੀਂ ਸੱਚਮੁੱਚ ਮੇਰੇ ਖੁਦਾਵੰਦ ਖੁਦਾ ਸਰਵ ਸ਼ਕਤੀਮਾਨ, ਸਰਵ ਸ਼ਕਤੀਸ਼ਾਲੀ ਪਰਮੇਸ਼ਰ ਹੋ। ਮੇਰੇ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਤੁਹਾਡੀ ਭਲਾਈ ਦੇ ਲਈ, ਤੁਹਾਡੀ ਦਇਆ ਦੇ ਲਈ ਮੇਰੇ ਖੁਦਾਵੰਦ ਖੁਦਾ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਸਾਮਰਥੀ ਪਿਤਾ, ਤੁਸੀਂ ਸਾਨੂੰ ਮੇਰੇ ਸਾਮਰਥੀ ਪਰਮੇਸ਼ਰ ਬੀਤੇ ਸਮੇਂ ਦੇ ਵਿੱਚ ਸੰਭਾਲਿਆ, ਆਪਣੀ ਹਜ਼ੂਰੀ ਦੇ ਵਿੱਚ ਬਣਾਏ ਰੱਖਿਆ। ਮੇਰੇ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਖੁਦਾਵੰਦ ਖੁਦਾ, ਤੁਹਾਡੇ ਆਤਮਾ ਨੇ ਮੇਰੇ ਸਾਮਰਥੀ ਪਰਮੇਸ਼ਰ ਸਾਨੂੰ ਗਾਈਡ ਕੀਤਾ, ਸਾਨੂੰ ਲੀਡ ਕੀਤਾ। ਔਰ ਰੱਖਾਂ ਸ਼ਾਨ ਰੱਖ ਸੀ ਕਦਰ। ਬਹੁਤ ਸਾਰੇ ਲੋਕ ਮੇਰੇ ਸਾਮਰਥੀ ਪਰਮੇਸ਼ਰ ਅੱਜ ਦਾ ਦਿਨ, ਅੱਜ ਦਾ ਇਸ ਸਮੇਂ ਨਹੀਂ ਦੇਖ ਪਾਏ ਮੇਰੇ ਖੁਦਾਵੰਦ ਖੁਦਾ, ਕਿਉਂਕਿ ਮੇਰੇ ਸਾਮਰਥੀ ਪਰਮੇਸ਼ਰ ਲਿਖੰਬਰ ਰਸ ਥੋਰੀ ਕੇ ਸ਼ਿਖਤ ਹੋਰੀ ਕਿ ਤੇਰੀ ਤੇਰਾ ਅਨੁਗ੍ਰਹਿ ਮੇਰੇ ਸਾਮਰਥੀ ਪਰਮੇਸ਼ਰ ਉਹਨਾਂ ਲੋਕਾਂ ਦੇ ਜੀਵਨ ਤੇ ਨਹੀਂ ਸੀ ਮੇਰੇ ਖੁਦਾਵੰਦ ਖੁਦਾ। ਯਖੰਦਰ ਇਸ ਵਿੱਚ ਮੇਰੇ ਸਾਮਰਥੀ ਪਰਮੇਸ਼ਰ ਸਾਡੀ ਕੋਈ ਖੂਬੀ, ਕੋਈ ਲਿਆਕਤ ਨਹੀਂ ਮੇਰੇ ਸਾਮਰਥੀ ਪਰਮੇਸ਼ਰ, ਇਹ ਤੁਹਾਡਾ ਪ੍ਰੇਮ ਮੇਰੇ ਸਾਮਰਥੀ ਖੁਦਾਵੰਦ ਖੁਦਾ। ਯਖੰਬਰ ਕੇ ਸ਼ੁਕਤੋਰ ਕਿ ਤੇਰਾ ਅਨੁਗ੍ਰਹਿ ਸਾਡੇ ਤੇ ਬਣਿਆ ਰਿਹਾ ਮੇਰੇ ਸਾਮਰਥੀ ਪਰਮੇਸ਼ਰ। ਤੂੰ ਸਾਨੂੰ ਭਟਕਣ ਤੋਂ ਬਚਾਇਆ ਮੇਰੇ ਸਾਮਰਥੀ ਪਰਮੇਸ਼ਰ, ਦੁਸ਼ਟ ਦੇ ਮਾਰਗਾਂ ਤੋਂ ਸਾਨੂੰ ਛੁਡਾਇਆ ਮੇਰੇ ਖੁਦਾਵੰਦ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਹਰ ਏਕ ਬੰਦੁਆਈ ਤੋਂ, ਹਰ ਇੱਕ ਜ਼ੰਜੀਰਾਂ ਨੂੰ ਸਾਡੇ ਜੀਵਨ ਦੇ ਵਿੱਚੋਂ ਤੂੰ ਤੋੜਿਆ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ। ਹਾਲੇਲੂਇਆ, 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 ਹਾਲੇਲੂਇਆ। ਮੇਰੇ ਸਰਵ ਸ਼ਕਤੀਮਾਨ, ਸਰਵ ਸ਼ਕਤੀਸ਼ਾਲੀ ਪਰਮੇਸ਼ਰ, ਮੈਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ ਮੇਰੇ ਖੁਦਾਵੰਦ ਖੁਦਾ। ਤੂੰ ਸਰਵ ਸ਼ਕਤੀਸ਼ਾਲੀ ਪਰਮੇਸ਼ਰ ਹੈ ਮੇਰੇ ਸਮਰਥੀ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ। ਤੂੰ ਵਫਾਦਾਰ ਪਰਮੇਸ਼ਰ ਹੈ, ਤੂੰ ਪ੍ਰੇਮੀ ਪਿਤਾ ਹੈ ਮੇਰੇ ਖੁਦਾਵੰਦ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਲਿਖੰਬਰ ਰਸ ਤੋਂ ਨਰਕ ਸ਼ਿਕਥੋਰੀਬਾ ਇਬਰਾਹਿਮ, ਇਸਹਾਕ, ਯਾਕੂਬ ਤੇ ਮੇਰੇ ਪਰਮੇਸ਼ਰ, ਮੈਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ ਖੁਦਾਵੰਦ ਖੁਦਾ, ਤੇਰੀ ਭਲਾਈਆਂ ਦੇ ਲਈ, ਤੇਰੀ ਦਇਆ ਦੇ ਲਈ, ਤੇਰੇ ਅਨੁਗ੍ਰਹਿ ਦੇ ਲਈ ਮੇਰੇ ਸਮਰਥੀ ਪਰਮੇਸ਼ਰ, ਤੇਰੀ ਕਿਰਪਾ ਦੇ ਲਈ ਮੇਰੇ ਮੇਰੇ ਖੁਦਾਵੰਦ ਖੁਦਾ। ਤੂੰ ਮੇਰੇ ਸਮਰਥੀ ਪਰਮੇਸ਼ਰ ਦੇਰੀ ਨਾਲ ਗੁੱਸੇ ਹੋਣ ਵਾਲਾ ਖੁਦਾ ਹੈ ਮੇਰੇ ਖੁਦਾਵੰਦ ਖੁਦਾ। ਤੂੰ ਸ਼ਤਰਬਾ, ਤੇਰੀ ਦਿਆਲਗੀ, ਤੇਰੀ ਭਲਾਈ ਸਦਾ ਦੀ ਹੈ ਮੇਰੇ ਸਮਰਥੀ ਪਰਮੇਸ਼ਰ। ਤੇਰੇ ਉਹ ਸ਼ਾਤਾਰੀ ਕੇ ਸੀ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਮੇਰੇ ਸਮਰਥੀ ਪਿਤਾ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਦਇਆ ਕਰ ਮੇਰੇ ਖੁਦਾ ਖੁਦਾ, ਦਇਆ ਕਰ, ਦਇਆ ਕਰ ਮੇਰੇ ਸਮਰਥੀ ਪਵਿੱਤਰ ਪਰਮੇਸ਼ਰ, ਦਇਆ ਕਰ। ਹਾਲੇਲੂਇਆ। ਅੱਜ ਇੱਕ ਇੱਕ ਉਸ ਜਨ ਦੇ ਉੱਤੇ ਮੇਰੇ ਸਮਰਥੀ ਪਰਮੇਸ਼ਰ ਤੇਰੀ ਦਇਆ ਮੰਗਦੇ ਹਾਂ, ਤੇਰਾ ਮੇਰੇ ਸਮਰਥੀ ਪਰਮੇਸ਼ਰ ਕਿਰਪਾ ਵਾਲਾ ਹੱਥ ਮੰਗਦੇ ਜੋ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਮੇਰੇ ਸਮਰਥੀ ਪਰਮੇਸ਼ਰ, ਜੋ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਮੇਰੇ ਖੁਦਾ ਖੁਦਾ, ਅੱਜ ਉਹਨਾਂ ਦੇ ਘਰਾਂ ਦੇ ਵਿੱਚ ਵੱਡਾ ਮੇਰੇ ਸਮਰਥੀ ਪਰਮੇਸ਼ਰ ਛੁਟਕਾਰਾ ਆਏ ਮੇਰੇ ਖੁਦਾ ਖੁਦਾ। ਤੇਰੇ ਨਾਮ ਨਾਲ ਮੇਰੇ ਸਮਰਥੀ ਪਰਮੇਸ਼ਰ ਅੱਜ ਉਹਨਾਂ ਦੇ ਜੀਵਨ ਦੇ ਵਿੱਚ ਵੱਡੀ ਆਜ਼ਾਦੀ ਦੀ ਘੋਸ਼ਣਾ ਕਰਦੇ ਹਾਂ ਖੁਦਾ ਖੁਦਾ। ਮੇਰੇ ਸਮਰਥੀ ਪਰਮੇਸ਼ਰ, ਅਸੀਂ ਭਟਕ ਚੁੱਕੇ ਸੀ, ਅਸੀਂ ਮੇਰੇ ਖੁਦਾ ਖੁਦਾ ਯਖੰਬਰ ਰਸਤੋਰਿਬਾ ਦੁਸ਼ਟ ਦੇ ਮਾਰਗਾਂ ਤੇ ਜਾ ਚੁੱਕੇ ਸੀ, ਲੇਕਿਨ ਤੂੰ ਸਾਨੂੰ ਨਹੀਂ ਭੁੱਲਿਆ ਮੇਰੇ ਸਮਰਥੀ ਪਰਮੇਸ਼ਰ। ਮੇਰੇ ਖੁਦਾ ਖੁਦਾ, ਤੇਰੀ ਦਇਆ ਨੇ ਸਾਨੂੰ ਮੇਰੇ ਸਮਰਥੀ ਪਰਮੇਸ਼ਰ ਬਚਾਇਆ ਤੇ ਛੁਡਾਇਆ ਤੇ ਆਜ਼ਾਦ ਕੀਤਾ। ਅੱਜ ਮੇਰੇ ਖੁਦਾ ਖੁਦਾ ਤੇਰੇ ਲੋਕ, ਤੇਰੀ ਪ੍ਰਜਾ ਮੇਰੇ ਸਮਰਥੀ ਪਰਮੇਸ਼ਰ ਲਿਖੰਬਰ ਚਤਰਬ ਹਾਲੇਲੂਇਆ ਤੇਰੇ ਅੱਗੇ ਆਨੇ ਆ, ਤੇਰੇ ਕੋਲ ਆਨੇ ਆ, ਸਿਰਾਂ ਨੂੰ ਝੁਕਾਉਂਦੇ ਆ ਮੇਰੇ ਖੁਦਾਵੰਦ ਖੁਦਾ। ਰੀਖੰਬਰ ਸ਼ਕਤੋਰਿਬਾ ਮੇਰੇ ਸਮਰਥੀ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਆ।
Hallelujah, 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 hallelujah. ਮੇਰੇ ਖੁਦਾ ਖੁਦਾ, ਤੂੰ ਸਾਡੇ ਲਈ ਆਪਣੇ ਇਕਲੌਤੇ ਬੇਟੇ ਨੂੰ ਕੁਰਬਾਨ ਕੀਤਾ, ਆਪਣੇ ਇਕਲੌਤੇ ਪੁੱਤਰ ਨੂੰ ਸਾਡੇ ਲਈ ਦੇ ਦਿੱਤਾ। ਤੇਰਾ ਧੰਨਵਾਦ ਕਰਦੇ ਮੇਰੇ ਪਰਮੇਸ਼ਵਰ। ਸੱਚਮੁੱਚ ਖੁਦਾ ਖੁਦਾ, ਤੂੰ ਆਪਣੇ ਪ੍ਰੇਮ ਨੂੰ ਮੇਰੇ ਸਾਮਰਥੀ ਪਰਮੇਸ਼ਵਰ ਹਰ ਤਰੀਕੇ ਨਾਲ ਜ਼ਾਹਿਰ ਕੀਤਾ ਮੇਰੇ ਖੁਦਾ ਖੁਦਾ। Hallelujah, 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 hallelujah. ਮੇਰੇ ਸਾਮਰਥੀ ਖੁਦਾ ਖੁਦਾ, ਮੇਰੇ ਪਰਮੇਸ਼ਵਰ, ਧੰਨਵਾਦ ਕਰਦੇ ਹਾਂ ਉਸ ਬਹਾਏ ਗਏ ਲਹੂ ਦੇ ਲਈ ਪ੍ਰਭੂ ਯਿਸੂ ਮਸੀਹ ਜੀ, ਜੋ ਤੁਸੀਂ ਸਾਡੇ ਲਈ ਵਹਾਇਆ, ਸਾਡੇ ਪਾਪੀਆਂ ਦੇ ਲਈ, ਸਾਡੇ ਗੁਨਹਗਾਰਾਂ ਦੇ ਲਈ। ਮੇਰੇ ਸਾਮਰਥੀ ਪਰਮੇਸ਼ਵਰ, ਤੁਸੀਂ ਆਪਣੀ ਪਿੱਠ ਦੇ ਉੱਤੇ ਕੋੜੇ ਖਾਏ ਮੇਰੇ ਸਾਮਰਥੀ ਪਰਮੇਸ਼ਵਰ, ਆਪਣੇ ਸਰੀਰ ਨੂੰ ਜ਼ਖਮੀ ਕੀਤਾ ਖੁਦਾ ਖੁਦਾ, ਆਪਣੇ ਲਹੂ ਨੂੰ ਬਹਾਇਆ ਮੇਰੇ ਸਾਮਰਥੀ ਪਰਮੇਸ਼ਵਰ ਸਾਡੇ ਲਈ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਤੁਹਾਡੀ ਦਇਆ ਦੇ ਲਈ, ਤੁਹਾਡੇ ਪ੍ਰੇਮ ਦੇ ਲਈ ਮੇਰੇ ਖੁਦਾ ਖੁਦਾ। ਯਖਾ ਨਰਕ ਸਿਕੰਦਰ ਬੁਸ਼ੋ ਕੋ ਥੋਰੀ ਕੇ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਸਾਨੂੰ ਮਾਰਗਦਰਸ਼ਨ ਦਿੱਤਾ ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਸਾਨੂੰ ਰਾਹ ਦਿਖਾਇਆ ਮੇਰੇ ਸਾਮਰਥੀ ਖੁਦਾ ਖੁਦਾ। ਲੱਖਾਂ ਬਾਰਾ ਕਸ਼ੀ ਕੋ ਤੋਰੀ ਕੇ ਸਿਕੰਦਰ ਬੇ। ਹਾਲੇਲੂਇਆ। ਮੇਰੇ ਸਾਮਰਥੀ ਪਰਮੇਸ਼ਰ, ਸਮੇਂ ਸਮੇਂ ਤੁਸੀਂ ਸਾਨੂੰ ਆਪਣੇ ਵਚਨਾਂ ਦੇ ਦੁਆਰਾ, ਬਾਦਸ਼ਾਹ ਤੋਰੀ ਆਪਣੇ ਆਤਮਾ ਦੇ ਦੁਆਰਾ ਸਾਨੂੰ ਗਾਈਡ ਕਰਦੇ ਆਏ ਹੋ ਮੇਰੇ ਖੁਦਾ ਖੁਦਾ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾ ਖੁਦਾ। ਯਖੰਬਰ ਸੋਥੋਲੇ ਰਿਸ਼ਿਕਦਰ ਮੇਰੇ ਸਾਮਰਥੀ ਪਰਮੇਸ਼ਰ, ਅੱਜ ਇੱਕ ਇੱਕ ਜਨ ਦੇ ਲਈ ਮੇਰੇ ਖੁਦਾ ਖੁਦਾ ਮੈਂ ਪ੍ਰਾਰਥਨਾ ਕਰਦਾ ਮੇਰੇ ਸਾਮਰਥੀ ਪਰਮੇਸ਼ਰ, ਜਿਸ ਪ੍ਰਾਰਥਨਾ ਨੂੰ ਸੁਣ ਰਿਹਾ ਮੇਰੇ ਖੁਦਾ ਖੁਦਾ, ਸਭ ਦੇ ਘਰਾਂ ਦੇ ਵਿੱਚ ਅੱਜ ਵੱਡੀ ਆਜ਼ਾਦੀ, ਵੱਡਾ ਛੁਟਕਾਰਾ ਮੰਗਦੇ ਆ ਖੁਦਾ ਖੁਦਾ। ਦੁਸ਼ਟ ਨੇ ਇਹਨਾਂ ਨੂੰ ਇੰਨੇ ਸਮੇਂ ਤੋਂ ਜੋ ਜਕੜਿਆ ਹੋਇਆ, ਪੁਰਾਣੇ ਪਾਪ, ਪੁਰਾਣੇ ਸ਼ਰਾਪ, ਪੁਰਾਣੇ ਕਨੈਕਸ਼ਨ ਮੇਰੇ ਸਾਮਰਥੀ ਪਰਮੇਸ਼ਰ, ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਤੋੜ ਦਿੰਨਾ। ਮੈਂ ਸਾਰੇ ਪੁਰਾਣੇ ਸ਼ਰਾਪ, ਪੀੜ੍ਹੀ ਦਰ ਪੀੜ੍ਹੀ ਚੱਲਦੇ ਆ ਰਹੇ ਕਨੈਕਸ਼ਨਾਂ ਨੂੰ ਤੋੜਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਦਾ ਖੁਦਾ। ਅੱਜ ਇਹ ਆਜ਼ਾਦ ਨੇ ਸਾਮਰਥੀ ਪਰਮੇਸ਼ਰ, ਅੱਜ ਇਹ ਆਜ਼ਾਦ ਨੇ ਆਪਣੀ ਬੰਦੁਆਈ ਤੋਂ, ਆਪਣੀ ਜਕੜਨ ਤੋਂ, ਆਪਣੇ ਮੇਰੇ ਸਾਮਰਥੀ ਪਰਮੇਸ਼ਰ ਪੁਰਾਣੀ ਗੁਲਾਮੀ ਤੋਂ ਅੱਜ ਇਹ ਆਜ਼ਾਦ ਨੇ ਸਾਮਰਥੀ ਪਿਤਾ। ਅੱਜ ਇਹਨਾਂ ਦਾ ਜੀਵਨ ਆਜ਼ਾਦੀ ਦੇ ਵਿੱਚ ਨਵੀਂ ਸ੍ਰਿਸ਼ਟੀ ਬਣ ਚੁੱਕਿਆ ਮੇਰੇ ਖੁਦਾ ਖੁਦਾ। ਯਖਾ ਥੋਲੇ ਰਿਕੇ ਸ਼ਿਕੰਦਰ ਬਈ। ਹਾਲੇਲੂਇਆ। ਤੇਰਾ ਆਤਮਾ ਮੇਰੇ ਸਾਮਰਥੀ ਪਰਮੇਸ਼ਰ ਇੱਕ ਇੱਕ ਜਨ ਦੇ ਰੂਹ, ਜਿਸਮ, ਜਾਨ ਦੇ ਉੱਤੇ ਕੰਟਰੋਲ ਕਰੇ ਖੁਦਾ ਖੁਦਾ। ਹਰ ਤਰ੍ਹਾਂ ਦੇ ਪੇਟ ਦੇ ਰੋਗ, ਹਰ ਤਰ੍ਹਾਂ ਦੇ ਲੀਵਰ, ਕਿਡਨੀ ਦੇ, ਬਲੱਡ ਦੇ ਰੋਗ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੈਂਸਲ ਹੋ ਜਾਣ। ਹਰ ਤਰ੍ਹਾਂ ਦੀ ਗਿਲਟੀ ਰਸੋਲੇ ਨੂੰ ਮੈਂ ਕਮਾਂਡ ਕਰਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੀ ਸਕਿਨ ਪ੍ਰੋਬਲਮ ਮੈਂ ਕਮਾਂਡ ਕਰਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ, ਮੇਰੀ ਆਵਾਜ਼ ਨੂੰ ਸੁਣੇ ਤੇ ਤੁਹਾਡੀ ਬਾਡੀ ਨੂੰ ਛੱਡੇ ਤੇ ਆਊਟ ਹੋ ਜਾਏ। Hallelujah, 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 hallelujah. ਮਹਾਨ, ਮਹਾਨ, ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਓ ਰਿਖਾ ਨਾਰਾ ਕਸ਼ੀ ਖੰਦੋ ਰੁਬੋ ਸੁਕੋ ਥੋਰੀ ਕਸ਼ੀ ਕੰਦਰ। ਹਰ ਕਮੀ ਘਟੀ ਅੱਜ ਯਹੋਵਾ ਯਿਰੇ ਤੁਹਾਡੇ ਜੀਵਨ ਦੇ ਵਿੱਚ ਪੂਰੀ ਕਰੇ। ਤੁਹਾਡੇ ਸਰੀਰ ਦੇ ਵਿੱਚ ਹਰ ਤਰ੍ਹਾਂ ਦੀ ਕਮੀ ਘਟੀ, ਹਰ ਤਰ੍ਹਾਂ ਦਾ ਰੋਖੋ ਸੋਖੋ ਥੋਰੀ ਬਾ, ਜੋ ਆਰਗਨ ਜੋ ਪ੍ਰੋਪਰ ਵਰਕ ਨਹੀਂ ਕਰ ਰਿਹਾ, ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਉਹਨੂੰ ਕਮਾਂਡ ਕਰਦਾ ਪ੍ਰੋਪਰ ਵਰਕ ਕਰਨ ਲਈ, ਪ੍ਰੋਪਰ ਤਰੀਕੇ ਨਾਲ ਉਹ ਕਾਰਜ ਕਰੇ। ਰਿਖਾਂਬਾ ਸ਼ਕਥੋਰੀ ਕਿਸੇ ਕੇ ਅੰਦਰ ਉਹ ਪ੍ਰੋਪਰਲੀ ਵਰਕ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। In the name of Jesus Christ of Nazareth, I command to robo ਸ਼ੁਕਤੋਰਬਾ, ਹਰ ਤਰ੍ਹਾਂ ਦਾ ਜੋ ਚੋਤੋਰੀ ਕਸੀ ਕੇ ਅੰਦਰ ਬਾ ਉਹ ਡਾਕਟਰੀ ਰਿਪੋਰਟ ਜੋ ਤੁਹਾਨੂੰ ਅੱਜ ਡਰਾ ਰਹੀ ਹੈ, ਜੋ ਤੁਹਾਨੂੰ ਨੈਗੇਟਿਵ ਕਰ ਰਹੀ ਹੈ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਹਰ ਤਰ੍ਹਾਂ ਦੀ ਡਾਕਟਰ ਦੀ ਰਿਪੋਰਟ ਮੈਂ ਕੈਂਸਲ ਕਰਦਾ ਵਾਂ। ਮੈਂ ਡਾਕਟਰ ਦੇ ਵਰਡਸ ਨੂੰ ਕੈਂਸਲ ਕਰਦਾ ਤੁਹਾਡੇ ਜੀਵਨ ਦੇ ਵਿੱਚੋਂ। ਰਿਖਾ ਨਰਾਸ਼ਾ ਥੋਰੀ ਬਾ, ਹਰ ਤਰ੍ਹਾਂ ਦੀ ਲੈਬੋਰੇਟਰੀ ਦੀ ਰਿਪੋਰਟਸ ਨੂੰ ਮੈਂ ਕੈਂਸਲ ਕਰਦਾ ਵਾਂ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਹਰ ਤਰ੍ਹਾਂ ਦਾ ਬਾਂਝਪਨ ਤੁਹਾਡੇ ਜੀਵਨ ਨੂੰ ਛੱਡੇ ਤੇ ਆਊਟ ਹੋ ਜਾਏ। ਹਰ ਤਰ੍ਹਾਂ ਦੀ ਸ਼ਰਮਿੰਦਗੀ ਤੁਹਾਡੇ ਜੀਵਨ ਨੂੰ ਛੱਡੇ ਤੇ ਆਊਟ ਹੋ ਜਾਏ। ਹਰ ਤਰ੍ਹਾਂ ਦਾ ਨਸ਼ੇ ਦਾ ਆਤਮਾ, ਹਰ ਤਰ੍ਹਾਂ ਦਾ ਜਾਦੂ ਟੋਣਾ ਤੁਹਾਡੇ ਪਰਿਵਾਰਾਂ ਨੂੰ ਛੱਡੇ, ਤੁਹਾਡੇ ਬੱਚਿਆਂ ਨੂੰ ਛੱਡੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਪਰਿਵਾਰ ਦੇ ਵਿੱਚ ਲੜਾਈ ਝਗੜਾ ਕਲੇਸ਼ ਕਰਨ ਵਾਲੇ ਦੁਸ਼ਟ ਦੀ ਚਾਲ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਬੰਨ ਦਿੰਦਾ ਵਾਂ। ਦੁਸ਼ਟ ਦੀ ਆਤਮਾਵਾਂ ਨੂੰ ਜੋ ਤੁਹਾਡੇ ਘਰ ਦੇ ਵਿੱਚ ਕੰਮ ਕਰ ਰਹੀਆਂ ਨੇ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਮੈਂ ਬੰਨ ਦਿੰਦਾ। ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਤੁਹਾਡੇ ਦਰਵਾਜ਼ੇ ਦੇ ਚੁਕਾਠਾਂ ਦੇ ਉੱਤੇ, ਤੁਹਾਡੇ ਘਰ ਦੇ ਦੀਵਾਰਾਂ ਦੇ ਉੱਤੇ, ਤੁਹਾਡੇ ਬੱਚਿਆਂ ਦੇ ਉੱਤੇ, ਤੁਹਾਡੇ ਪਰਿਵਾਰ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਅੱਜ ਮੈਂ ਅਪਲਾਈ ਕਰਦਾ ਵਾਂ। ਨਖਮਰ ਰੱਖ ਸ਼ਕੋ ਥੋਰੀ ਕਿਸੇ ਅੰਦਰ ਵੇ। ਹਾਲੇਲੂਇਆ। ਜੇ ਤੁਸੀਂ ਵਿਸ਼ਵਾਸ ਕਰਦੇ ਹੋ, ਜੇ ਤੁਸੀਂ ਅੱਜ ਵਿਸ਼ਵਾਸ ਨਾਲ ਉਹਦੇ ਪੱਲੇ ਨੂੰ ਛੂਹੋਗੇ ਤਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਸ਼ਿਫਾ ਨੂੰ ਹਾਸਲ ਕਰੋਗੇ, ਆਪਣੇ ਜੀਵਨ ਦੇ ਵਿੱਚ ਉਹ ਸ਼ਿਫਾ ਨੂੰ ਲੈ ਲਓਗੇ, ਆਪਣੇ ਪਰਿਵਾਰ ਦੇ ਵਿੱਚ ਉਹ ਸ਼ਿਫਾ ਨੂੰ ਲੈ ਲਓਗੇ। ਉਹ ਕੰਦਰ ਤੁਹਾਡੇ ਬੱਚੇ ਅੱਜ ਵੱਡੀ ਸ਼ਿਫਾ ਦਾ ਹਿੱਸਾ ਬਣਨਗੇ, ਵੱਡੀ ਗਵਾਹੀਆਂ ਦਾ ਹਿੱਸਾ ਬਣਨਗੇ। ਹਾਲੇਲੂਇਆ। ਰਿਖਮ ਸ਼ਕਾ ਥੋਰੀ ਕੇ ਸ਼ਿਕਦਰ। ਮੇਰੇ ਸਾਮਰਥੀ ਪਰਮੇਸ਼ਰ, ਹਰ ਤਰ੍ਹਾਂ ਦੀ ਚਮੜੀ ਦੇ ਰੋਗ, ਹਰ ਤਰ੍ਹਾਂ ਦੇ ਸਕਿਨ ਡਿਸਆਰਡਰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹੀਲ ਹੋ ਜਾਣ। ਹਰ ਤਰ੍ਹਾਂ ਦੇ ਪੈਰਾਂ ਦੇ ਰੋਗ, ਹਰ ਤਰ੍ਹਾਂ ਦਾ ਪੇਨ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਹਰ ਤਰ੍ਹਾਂ ਦੇ ਮਿਨਰਲਸ, ਵਿਟਾਮਿਨਸ ਦੀ ਕਮੀ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ, ਹਰ ਤਰ੍ਹਾਂ ਦੇ ਸੈਲਸ ਦੀ ਕਮੀ, ਬਲੱਡ ਦੀ ਕਮੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ heal, heal, heal in the name of Jesus Christ of Nazareth. Abashana rakasi ਲਿਖਾਂਬਾ ਰਬਾਸ਼ੀ ਯਖਾਂਬਾ ਰਬਾਸੋਰੀ ਖੰਬਾ ਰਾਸ਼ਾਥਾ ਰਿਖਸੋ ਕੋ ਥੋਰੀ ਕਿਸ਼ਿਕਤਰਬੇ। ਹਾਲੇਲੂਇਆ। ਰੋ ਰਾਜਾ ਦਾ ਰਾਜਾ, ਪ੍ਰਭੂ ਦਾ ਪ੍ਰਭੂ ਰੀਖਾਂ ਬਸ਼ਕ ਤੋਂ ਅੱਜ ਤੁਹਾਨੂੰ ਸ਼ਿਫਾ ਦੇ ਰਿਹਾ, ਅੱਜ ਤੁਹਾਨੂੰ ਆਜ਼ਾਦ ਕਰ ਰਿਹਾ ਵਾ ਤੁਹਾਡੀ ਬੰਦੁਆਈ ਤੋਂ, ਤੁਹਾਡੇ ਸ਼ਰਾਪਾਂ ਤੋਂ। ਯਖਾਂ ਦਾ ਬਸ਼ਕ ਥੋਰੀ ਕਿਸੇ ਦੇ ਪੀੜ੍ਹੀ ਦਰ ਪੀੜ੍ਹੀ ਚੱਲਦੇ ਆ ਰਹੇ ਸ਼ਰਾਪ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹੀਲ ਹੋ ਜਾਣ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਹਰ ਤਰ੍ਹਾਂ ਦੀ ਉਹ ਰੀਖਾਂ ਬਸ਼ਕ ਥੋਰੀ ਵਾ ਉਹ ਡੈਮੇਜ ਜੋ ਤੁਹਾਡੇ ਜੀਵਨ ਦੇ ਵਿੱਚ ਹੋਈ ਹੈ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ heal, heal, heal in the name of Jesus. ਰਿਖਾਂਬਾ ਸ਼ੇਕੋ ਰਿਖੰਦਰਬਾ ਸਿਖੰਦਰਬਾ। ਹਾਲੇਲੂਇਆ। ਹਰ ਤਰ੍ਹਾਂ ਦਾ ਸੁੰਨਾਪਨ ਅੱਜ ਤੁਹਾਡੇ ਜੀਵਨ ਦੇ ਵਿੱਚੋਂ ਆਊਟ ਹੋ ਜਾਏ। ਹਰ ਤਰ੍ਹਾਂ ਦੇ ਡਿਪਰੈਸ਼ਨ ਮੈਂ ਕਮਾਂਡ ਕਰਦਾ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਤੁਹਾਡੇ ਜੀਵਨ ਨੂੰ ਛੱਡੇ। ਰਾਸ਼ਾ ਤੁਰਬਾ ਹਰ ਤਰ੍ਹਾਂ ਦਾ ਅੰਧਕਾਰ ਤੁਹਾਡੇ ਜੀਵਨ ਦੇ ਵਿੱਚ ਆਊਟ ਹੋ ਜਾਵੇ। ਲਿਖਾ ਰੀਸੋ ਰਿਖੰਬਾ ਰੇ ਰਬਾਸੀ ਰੋਸ਼ੋ ਥੋਰੀ ਕੇ ਸਿਕੰਦਰਬਾ ਲੈਰਬਸ਼ੋ ਰੀ ਕੇ ਸਿਕੰਦਰ। ਹਰ ਤਰ੍ਹਾਂ ਦੀ ਬੇਰੁਜ਼ਗਾਰੀ, ਹਰ ਤਰ੍ਹਾਂ ਦੀ ਰਿਜੈਕਸ਼ਨ, ਡਿਲੇ, ਹਰ ਤਰ੍ਹਾਂ ਦੇ ਸਰਟੀਫਿਕੇਟਸ ਪੇਪਰ ਦੇ ਵਿੱਚ ਰਿਜੈਕਸ਼ਨ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਹਰ ਤਰ੍ਹਾਂ ਦੇ ਪਾਸਪੋਰਟ ਨੂੰ ਮੈਂ ਰਾਖਾ ਸਿਕੋ ਮੈਂ ਫ੍ਰੀ ਕਰਦਾ ਵਾਂ, ਆਜ਼ਾਦ ਕਰਦਾ ਵਾਂ ਔਰ ਡਿਵਾਈਨ ਫੇਵਰ ਬੋਲਦਾ ਵਾਂ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਤੁਹਾਡੇ ਉੱਤੇ, ਤੁਹਾਡੇ ਕਾਗਜ਼ਾਂ ਦੇ ਉੱਤੇ, ਤੁਹਾਡੇ ਕੰਮ ਦੇ ਉੱਤੇ, ਤੁਹਾਡੇ ਬਿਜ਼ਨਸ, ਤੁਹਾਡੀ ਜੌਬ ਦੇ ਉੱਤੇ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਡਿਵਾਈਨ ਫੇਵਰ ਤੁਹਾਡਾ ਹਿੱਸਾ ਹੈ। ਲਿਖਾਂ ਬਰ ਰਖਾ ਸੀ ਰਿਬੋ ਰਵਾ ਸ਼ੇਰੀ ਖੋਸੋ ਕੋਤੋ ਨਰਕਾ ਸ਼ਿਕੰਦਰ। ਕੋਈ ਵੀ ਬੁਰੀ ਖਬਰ, ਕੋਈ ਵੀ ਬੈਡ ਨਿਊਜ਼ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਹੈ। ਲਿਖਾਂ ਬਸ਼ੇ ਮੇਰੇ ਸਾਮਰਥੀ ਪਰਮੇਸ਼ਰ, ਤੂੰ ਆਪਣੇ ਦਾਸਾਂ ਨੂੰ, ਆਪਣੇ ਦਾਸੀਆਂ ਨੂੰ, ਮੇਰੇ ਸਾਮਰਥੀ ਪਰਮੇਸ਼ਰ, ਆਪਣੀ ਪ੍ਰਜਾ ਨੂੰ, ਮੇਰੇ ਖੁਦਾ ਖੁਦਾ, ਜਿਨ੍ਹਾਂ ਦੇ ਉੱਤੇ ਅੱਜ ਸਤਾਵ ਕੀਤਾ ਜਾ ਰਿਹਾ, ਮੇਰੇ ਸਾਮਰਥੀ ਪਰਮੇਸ਼ਰ, ਹਾਲੇਲੂਇਆ, ਤੂੰ ਵੱਡਾ ਬਲ, ਵੱਡੀ ਦ੍ਰਿੜਤਾ ਦੇ ਮੇਰੇ ਖੁਦਾ ਖੁਦਾ। ਯਕੰਬਰ ਸ਼ੋਤਰਬੋ ਉਹ ਲਿਖਣ ਨਰਕ ਸ਼ੇਰਬੋ ਉਹ ਤੇ ਦੁਸ਼ਟ ਦੀ ਹਰ ਇੱਕ ਚਾਲ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਬੰਨ ਦਿੰਦਾ ਵਾਂ। ਲਿਖੰਬਰ ਰਸ਼ਤੋਰ ਦੁਸ਼ਟ ਦੀ ਹਰ ਇੱਕ ਚਾਲ ਚਲਾਕੀ ਨੂੰ ਜੋ ਉਹਨਾਂ ਦੇ ਵਿਰੋਧ ਦੇ ਵਿੱਚ ਕੰਮ ਕਰੀ ਹੈ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਪਾਕ ਪਵਿੱਤਰ ਨਾਮ ਦੇ ਵਿੱਚ ਮੈਂ ਬੰਨ ਦਿੰਦਾ ਵਾਂ। ਲੱਖਾਂ ਨੇਰੇਬੋ ਰਿਖਾਂ ਸਦਰ ਹਰ ਤਰ੍ਹਾਂ ਦਾ ਹੋਰ ਇੱਕ ਤੇਰੀ ਬੱਚਿਆਂ ਨੂੰ ਗਲਤ ਰਾਸਤੇ ਤੇ ਲੈ ਕੇ ਜਾਣ ਵਾਲਾ ਦੁਸ਼ਟ ਦਾ ਆਤਮਾ ਅੱਜ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਆਊਟ ਹੋ ਜਾਏ। ਤਾਕਾਸ਼ੀ ਰਿਖਾਂਬੋ ਰੀਸਥੋ ਲਿਖਾਨਾ ਰੇਖੋ ਰੀ ਬਰਾਸਿਥੋ ਰੀ ਬਰਾਸਿਥੇ ਲੀ ਬਰਾਕਸ਼ਾ ਰਿਬੋਸੋਕੋਥੋ ਰੀ ਕੇ ਸਿਕੰਦਰ। ਹਾਲੇਲੂਇਆ, ਹਾਲੇਲੂਇਆ। ਮਹਾਨ ਸਾਮਰਥੀ ਜਲਾਲੀ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾ ਖੁਦਾ। ਯਕਾ ਤੇ ਰਬਸੀ ਤਰਬੋ ਸ਼ੋਕਥੋਰੀ ਕੇ ਸਿਕੰਦਰ ਬੇ। ਹਰ ਤਰ੍ਹਾਂ ਦੀ ਨਿਰਾਸ਼ਾ ਤੁਹਾਡੇ ਜੀਵਨ ਦੇ ਵਿੱਚ ਆਊਟ ਹੋਣੇ ਪਾਏ, ਹਰ ਤਰ੍ਹਾਂ ਦੀ ਸ਼ਰਮਿੰਦਗੀ ਤੁਹਾਡੇ ਜੀਵਨ ਦੇ ਵਿੱਚ ਆਊਟ ਹੋ ਜਾਏ ਯਿਸੂ ਮਸੀਹ ਦੇ ਸਾਮਰਥੀ ਪਾਕ ਪਵਿੱਤਰ ਨਾਮ ਦੇ ਵਿੱਚ। ਤੁਸੀਂ ਬਲੈਸ ਹੋ, ਤੁਸੀਂ ਆਜ਼ਾਦ ਹੋ, ਤੁਸੀਂ ਜੈਵੰਤ ਹੋ, ਤੁਸੀਂ ਫਲਵੰਤ ਹੋ। Be fruitful in the name of Jesus Christ. ਰਮਾ ਕਸੀ ਖੰਬਾ ਰਿਖੋ ਥੋਰੀ ਕਸ਼ਿਕਦਰ। ਪ੍ਰਕਾਸ਼ਮਾਨ ਹੋ ਜਾਓ ਕਿਉਂਕਿ ਉਸਨੇ ਸਾਨੂੰ ਪ੍ਰਕਾਸ਼ਮਾਨ ਹੋਣ ਲਈ ਬੁਲਾਇਆ ਹੈ। ਜੈਵੰਤ ਹੋ ਜਾਓ ਕਿਉਂਕਿ ਉਸ ਦੇ ਨਾਮ ਦੇ ਵਿੱਚ ਅਸੀਂ ਜੈਵੰਤ ਹਾਂ, ਉਸ ਦੇ ਲਹੂ ਵਹਾਣ ਨਾਲ ਅਸੀਂ ਜੈਵੰਤ ਹੋ ਚੁੱਕੇ ਹਾਂ। ਨਿਖੰਬਰ ਰੇ ਸਿਖੋ ਤੋਰੀ ਕਸ਼ਖਾਨਾ ਰੇ ਬੋਸੋ ਲਿਰੀ ਕਸ਼ਿਕਤਾ ਰਿਬਾ। ਹਾਲੇਲੂਇਆ, ਹਾਲੇਲੂਇਆ। ਮਾਰਸੀ ਤਨਮਾਸ਼ਾ ਨਰਕ ਸਿਕੰਦਰ ਵੇ ਕੇ ਥੀਰਿਬੋ ਲੀਖੰਬਰ ਰਬਾ ਸ਼ੇ ਰਿਖੰਬਰ ਰਕ ਸਿਕਤੋਰੀ ਕੇ ਸਿਕੰਦਰ। ਹਾਲੇਲੂਇਆ। ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ, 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 ਧੰਨਵਾਦ। ਜਲਾਲੀ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ। ਹਾਲੇਲੂਇਆ। ਲਿਖੰਬਰ ਰਸੀ ਥੋਰੀ ਕੇ ਸਿਕੰਦਰ ਵੇ। ਹਰ ਤਰ੍ਹਾਂ ਦੇ ਬੁਰੇ ਸੁਪਨੇ ਦੀ ਆਤਮਾ ਨੂੰ ਮੈਂ ਬੰਨ ਦਿੰਦਾ ਵਾਂ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਰ ਤਰ੍ਹਾਂ ਦੇ ਉਹ ਗਲਤ ਸੁਪਨਿਆਂ ਦੀ ਆਤਮਾਵਾਂ ਨੂੰ ਮੈਂ ਬੰਨ ਦਿੰਦਾ ਵਾਂ ਤੁਹਾਡੇ ਜੀਵਨ ਦੇ ਵਿੱਚੋਂ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੀ ਖਾਂਬਾ ਸ਼ਾਖਾ ਹਾਲੇ ਖੋ ਰਿਖਾ ਰਖਾਂ ਬਾਬਾ ਬਰਰਾ ਰਾਖਾਂ ਬਾਬਾ ਰੇ ਰਿਖੋ ਰੋ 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 ਸਿਖੋ ਰੋਬੋ ਸ਼ਾਰਾ ਸਿਕੰਦਰ ਬੇ। ਹਾਲੇਲੂਇਆ, ਹਾਲੇਲੂਇਆ। ਅੱਜ ਪਵਿੱਤਰ ਆਤਮਾ ਬੜੇ ਬਲ ਨਾਲ ਬੜਾ ਬਸ਼ੀਰ ਵੋ ਨਿਖੰਬਰ ਕੀ ਦਰਬਾਰ ਤੁਹਾਡੇ ਜੀਵਨ ਦੇ ਵਿੱਚ ਅਗਵਾਈ ਕਰੇ, ਤੁਹਾਡੇ ਉੱਤੇ ਜ਼ੁੰਬਿਸ਼ ਕਰੇ। ਉਸ ਦਾ ਆਤਮਾ ਤੁਹਾਨੂੰ ਰਿਖੰਬਰ ਕੇ ਸ਼ਿਕੋ ਤੋਰੀ ਕੇ ਸਿਕੰਦਰ ਬੇ ਵੱਡੀ ਆਜ਼ਾਦੀ ਦੇ ਵਿੱਚ ਲੈ ਕੇ ਚਲੇ। ਲਿਖਾ ਰਿਸ਼ੋ ਤੋਰੀ ਕੇ ਸਿਕੰਦਰ ਬੇ। Hallelujah, hallelujah, hallelujah. ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ, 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 ਤੁਹਾਡਾ ਸ਼ੁਕਰ ਕਰਦੇ ਖੁਦਾ ਖੁਦਾ। ਤੁਸੀਂ ਸਾਡੀ ਪ੍ਰਾਰਥਨਾਵਾਂ ਨੂੰ ਸੁਣਦੇ ਹੋ ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਖੁਦਾ ਖੁਦਾ। ਯਖੰਬਰੀ ਕੇ ਸ਼ੋਰ ਇੱਕ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਤੁਹਾਡੇ ਵਿਚਾਰ, ਤੁਹਾਡੇ ਖਿਆਲ ਮੇਰੇ ਸਾਮਰਥੀ ਪਰਮੇਸ਼ਰ, ਤੁਹਾਡੀ ਯੋਜਨਾਵਾਂ ਸਾਡੀ ਭਲਾਈ ਦੀਆਂ ਨੇ ਮੇਰੇ ਸਾਮਰਥੀ ਪਰਮੇਸ਼ਰ, ਤੇ ਉਹ ਰੇਤ ਦੇ ਕਣਾਂ ਦੇ ਸਮਾਨ ਅਣਗਿਣਤ ਨੇ ਮੇਰੇ ਖੁਦਾ ਖੁਦਾ। ਯਖੰਬਰੀ ਕੇ ਸਿਕੰਦਰ ਬੇ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾ ਖੁਦਾ। ਯਥੋਸੋ ਨਿਖੰਬਰ ਰੇ। ਮੇਰੇ ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾ ਖੁਦਾ। ਤੁਸੀਂ ਸਾਨੂੰ ਬਲੈਸ ਕੀਤਾ ਮੇਰੇ ਸਾਮਰਥੀ ਪਰਮੇਸ਼ਰ। ਅੱਜ ਦਾ ਦਿਨ ਸਾਡਾ ਮੁਬਾਰਕ ਹੈ, ਅਸੀਂ ਬਲੈਸ ਹਾਂ ਮੇਰੇ ਸਾਮਰਥੀ ਪਰਮੇਸ਼ਰ। ਸਾਡੀ ਜੌਬ, ਸਾਡੇ ਬਿਜ਼ਨਸ ਨੂੰ ਤੁਸੀਂ ਬਲੈਸ ਕੀਤਾ, ਸਾਡੇ ਬੱਚਿਆਂ ਨੂੰ ਮੇਰੇ ਸਾਮਰਥੀ ਪਰਮੇਸ਼ਰ, ਘਰ ਦੇ ਕੰਮਾਂ ਨੂੰ ਤੁਸੀਂ ਬਲੈਸ ਕੀਤਾ। ਅਸੀਂ ਆਤਮਿਕ ਜੀਵਨ ਦੇ ਵਿੱਚ ਬਲੈਸ ਹਾਂ, ਅਸੀਂ ਫਲਵੰਤ ਹਾਂ ਮੇਰੇ ਸਾਮਰਥੀ ਪਰਮੇਸ਼ਰ। ਤੁਸੀਂ ਸਾਨੂੰ ਬਲੈਸ ਕੀਤਾ, ਆਜ਼ਾਦ ਕੀਤਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾ ਖੁਦਾ। ਕੋਈ ਵੀ ਬੁਰੀ ਖਬਰ, ਕੋਈ ਵੀ ਬੈਡ ਨਿਊਜ਼ ਸਾਡੇ ਜੀਵਨ ਦਾ ਹਿੱਸਾ ਨਹੀਂ ਹੈ ਮੇਰੇ ਸਾਮਰਥੀ ਪਰਮੇਸ਼ਰ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਹਾਲੇਲੂਇਆ। ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਹੋਰ ਖਾਨਾ ਰਕਾ ਸ਼ੇਰੀ ਬੋਸੀ ਕੁਤਰਬੇ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਸੀਂ ਅੱਜ ਆਜ਼ਾਦ ਹਾਂ, ਸਾਡਾ ਘਰਾਣਾ ਆਜ਼ਾਦ ਹੈ, ਸਾਡੇ ਬੱਚੇ ਆਜ਼ਾਦ ਨੇ ਮੇਰੇ ਸਾਮਰਥੀ ਪਰਮੇਸ਼ਰ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਨਿਖਾਂ ਬਾਰੇ ਕਿਸੀ ਕੋ ਥੋਰੀ ਕਿਸੀ ਕਿਧਰ। ਹਰ ਤਰ੍ਹਾਂ ਦੀ ਬੁਰਾਈ, ਬਦੀ ਰਕਮ ਬਾਰੀ ਸ਼ੁਤਰਬ ਦੁਸ਼ਟ ਦੀ ਚਾਲ ਚਲਾ ਕੇ ਸਾਡੇ ਜੀਵਨ ਦੇ ਵਿੱਚੋਂ ਖਤਮ ਕੀਤੇ ਤੁਸੀਂ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਖੁਦਾ ਖੁਦਾ। ਤੁਸੀਂ ਸਾਡੀ ਪ੍ਰਾਰਥਨਾਵਾਂ ਨੂੰ ਗਵਾਹੀਆਂ ਦੇ ਰੂਪ ਵਿੱਚ ਬਦਲਿਆ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਮੇਰੇ ਸਾਮਰਥੀ ਪਰਮੇਸ਼ਰ। Hallelujah, hallelujah, hallelujah. ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਖੁਦਾ ਖੁਦਾ ਅਸੀਂ ਜੈਵਨ ਤੋਂ ਵੀ ਵੱਧ ਕੇ ਹਾਂ। ਅਸੀਂ ਪ੍ਰਕਾਸ਼ਮਾਨ ਹਾਂ ਮੇਰੇ ਸਮਰਥੀ ਪਰਮੇਸ਼ਰ, ਅਸੀਂ ਫਰੂਟਫੁਲ ਹਾਂ ਮੇਰੇ ਸਮਰਥੀ ਪਰਮੇਸ਼ਰ, ਅਸੀਂ ਆਜ਼ਾਦ ਹਾਂ ਮੇਰੇ ਪਰਮੇਸ਼ਰ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ, ਤੁਸੀਂ ਸਾਡੀ ਪ੍ਰਾਰਥਨਾਵਾਂ ਨੂੰ ਸੁਣਿਆ ਤੇ ਸਵਰਗ ਦੇ ਵਿੱਚ ਕਬੂਲ ਕੀਤਾ। ਸਾਰੀ ਦੁਆ ਬੇਨਤੀ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਸਾਮਰਥੀ ਪਵਿੱਤਰ ਜਲਾਲੀ ਨਾਮ ਦੇ ਵਿੱਚ ਹੋ ਕੇ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।